ਅਮਰੀਕਾ ਤੋਂ ਭਾਰਤ ਡਿਪੋਰਟ ਹੋਏ ਗੈਂਗਸਟਰ Anmol Bishnoi ਨੂੰ ਜਾਣਕਾਰੀ ਮੁਤਾਬਕ ਗਿਆਰਾਂ ਦਿਨਾਂ ਲਈ ਐਨਆਈਏ ਯਾਨੀ ਕਿ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਦੀ ਹਿਰਾਸਤ 'ਚ ਭੇਜ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ਦਿੱਲੀ ਦੀ ਪਟਿਆਲਾ ਹਾਊਸ ਅਦਾਲਤ 'ਚ ਜੋ ਸੀਗਾ Anmol Bishnoi ਨੂੰ ਬੀਤੇ ਕੱਲ੍ਹ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਦੀ ਗਿਆਰਾਂ ਦਿਨਾਂ ਦੀ ਰਿਮਾਂਡ ਜੋ ਹੈ ਹਾਸਲ ਹੋਈ ਹੈ ਤੇ ਐਨਆਈਏ ਦੀ ਹਿਰਾਸਤ 'ਚ Anmol Bishnoi ਨੂੰ ਭੇਜ ਦਿੱਤਾ ਗਿਆ। ਤੇ ਜਾਣਕਾਰੀ ਮੁਤਾਬਕ ਉਨੱਤੀ ਨਵੰਬਰ ਨੂੰ ਅਦਾਲਤ 'ਚ ਹੁਣ ਦੁਬਾਰਾ ਤੋਂ Anmol Bishnoi ਨੂੰ ਪੇਸ਼ ਕੀਤਾ ਜਾਵੇਗਾ। ਇਹ ਵੀ ਜਾਣਕਾਰੀ ਸਾਹਮਣੇ ਹੈ ਕਿ ਐਨਆਈਏ ਵੱਲੋਂ ਪੰਦਰਾਂ ਦਿਨਾਂ ਦੀ ਰਿਮਾਂਡ ਦੀ ਮੰਗ ਕੀਤੀ ਗਈ ਸੀ, ਪਰ ਸਿਰਫ ਗਿਆਰਾਂ ਦਿਨਾਂ ਦੀ ਹੀ ਜਿਹੜੀ ਰਿਮਾਂਡ ਹੈਗੀ Anmol Bishnoi ਦੀ ਮਿਲੀ ਹੈ। ਦੱਸਦੀ ਕਿ Anmol Bishnoi ਐਨਐਸਪੀ ਨੇਤਾ ਬਾਬਾ ਸਿੱਦੀਕੀ ਦੇ ਕਤਲ ਦਾ ਮੁੱਖ ਆਰੋਪੀ ਯਾਨੀ ਕਿ ਮੁੱਖ ਮੁਲਜ਼ਮ ਹੈਗਾ ਵਾ, ਮਾਸਟਰਮਾਈਂਡ ਹੈਗਾ ਤੇ ਇਸ ਦੇ ਨਾਲ ਹੀ Lawrence Bishnoi ਦਾ ਛੋਟਾ ਭਰਾ ਹੈ Anmol Bishnoi ਤੇ ਇਹ ਦੋ ਹਜ਼ਾਰ ਬਾਈ ਤੋਂ ਫਰਾਰ ਸੀਗਾ ਤੇ ਇਸ ਦੇ ਉੱਤੇ ਕਮ ਸੇ ਕਮ ਕਾਫੀ ਮਾਮਲੇ ਦਰਜ ਨੇ। ਤੇ ਦੱਸਦੀ ਹੈ ਕਿ ਮੰਗਲਵਾਰ ਨੂੰ Anmol Bishnoi ਨੂੰ ਅਮਰੀਕਾ ਤੋਂ ਭਾਰਤ ਡਿਪੋਰਟ ਕੀਤਾ ਗਿਆ ਤੇ ਅਪ੍ਰੈਲ ਦੋ ਹਜ਼ਾਰ ਚੌਵੀ 'ਚ ਜੋ ਸਲਮਾਨ ਖਾਨ ਦੇ ਘਰ ਦੇ ਬਾਹਰ ਗੋਲੀ ਚੱਲੀਆਂ ਸੀਗੀਆਂ, ਉਸ ਦੀ ਜ਼ਿੰਮੇਵਾਰੀ ਵੀ Anmol Bishnoi ਵੱਲੋਂ, ਯਾਨੀ ਕਿ ਲਾਰੈਂਸ ਗੈਂਗ ਦੇ ਜਿਹੜਾ ਮਾਸਟਰਮਾਈਂਡ ਦੂਜਾ ਅੱਜ ਗੱਲ ਕਰਾਂ ਲਾਰੈਂਸ ਬਿਸ਼ਨੋਈ ਤੋਂ ਉਸ ਦਾ ਜਿਹੜਾ ਭਰਾ Anmol Bishnoi ਹੈ, ਉਸ ਦਾ ਜ਼ਿੰਮੇਵਾਰੀ ਲਿੱਤੀ ਸੀ। ਇਸ ਦੇ ਨਾਲ ਹੀ ਇਸ ਖਿਲਾਫ ਸਿੱਧੂ ਮੂਸੇਵਾਲਾ ਦਾ ਜਿਹੜਾ ਕਤਲ ਸੀਗਾ, ਉਸ ਮਾਮਲੇ 'ਚ ਵੀ Anmol Bishnoi ਦਾ ਨਾਂ ਸ਼ਾਮਲ ਹੈ। ਜੇਲ੍ਹ 'ਚ ਬੰਦ ਲਾਰੈਂਸ ਬਿਸ਼ਨੋਈ ਦੀ ਅਗਵਾਈ ਦੇ ਹੇਠ ਹੀ ਜਿਹੜਾ ਸੀਗਾ ਇਹ ਸਿੰਡੀਕੇਟ ਚਲਾਉਂਦਾ ਸੀਗਾ ਅਮਰੀਕਾ 'ਚ ਰਹਿ ਕੇ, ਯਾਨੀ ਕਿ ਲਾਰੈਂਸ ਬਿਸ਼ਨੋਈ ਜਿਹੜਾ ਗੈਂਗ 'ਚ ਬੰਦ ਹੈ, ਲੇਕਿਨ ਉਹਦੇ ਜੇਲ੍ਹ 'ਚ ਬੰਦ ਹੋਣ ਦੇ ਬਾਵਜੂਦ ਜਿਹੜਾ ਸੀਗਾ Anmol Bishnoi ਅਮਰੀਕਾ 'ਚ ਰਹਿ ਕੇ ਲਾਰੈਂਸ ਗੈਂਗ ਵੱਲੋਂ ਕੰਮ ਕਰਦਾ ਸੀਗਾ ਤੇ ਲਾਰੈਂਸ ਗੈਂਗ ਵੱਲੋਂ ਜਿੰਨੇ ਵੀ ਵੱਡੇ ਅਪਰਾਧ ਕੀਤੇ ਜਾਂਦੇ, ਕਤਲ ਦੇ ਮਾਮਲੇ 'ਚ Anmol Bishnoi ਸ਼ਾਮਲ ਸੀਗਾ ਤੇ ਅਮਰੀਕਾ 'ਚ ਰਹਿ ਕੇ ਜਿਹੜਾ ਹੈਗਾ ਲਾਰੈਂਸ ਬਿਸ਼ਨੋਈ ਦਾ ਗੈਂਗ ਜਿਹੜਾ ਪੂਰਾ ਸੰਭਾਲਦਾ ਸੀਗਾ ਤੇ ਚਲਾਉਂਦਾ ਸੀਗਾ। ਤੇ ਹੁਣ Anmol Bishnoi ਨੂੰ ਜਿਹੜਾ ਅਮਰੀਕਾ ਤੋਂ ਭਾਰਤ ਲਿਆਂਦਾ ਗਿਆ ਤੇ ਹੁਣ ਐਨਆਈਏ ਦੇ ਗ੍ਰਿਫਤ ਜਿਹੜਾ ਹੈਗਾ Anmol Bishnoi ਹੈਗਾ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ, ਤਸਵੀਰਾਂ Anmol Bishnoi ਤੇ ਬੀਤੇ ਕੱਲ੍ਹ ਦੀਆਂ ਨੇ, ਜਦੋਂ ਉਸ ਨੂੰ ਪੇਸ਼ੀ ਲਈ ਲੈ ਕੇ ਜਾਂਦਾ ਗਿਆ ਤੇ ਗਿਆਰਾਂ ਪੰਦਰਾਂ ਦਿਨਾਂ ਦੀ ਜਿਹੜੀ ਰਿਮਾਂਡ ਸੀ ਐਨਆਈਏ ਵੱਲੋਂ ਮੰਗੀ ਗਈ ਸੀ, ਲੇਕਿਨ ਹੁਣ ਗਿਆਰਾਂ ਦਿਨ ਦੀ ਜਿਹੜੀ ਹੈਗੀ Anmol Bishnoi ਦੀ ਐਨਆਈਏ ਨੂੰ ਰਿਮਾਂਡ ਮਿਲੀ ਹੈ ਤੇ ਗਿਆਰਾਂ ਦਿਨਾਂ ਲਈ ਉਹ ਐਨਆਈਏ ਦੀ ਹੁਣ ਹਿਰਾਸਤ 'ਚ ਆ ਤੇ ਹੁਣ ਉਸ ਨਾਲ ਲਗਾਤਾਰ ਜੋ ਹੈ ਐਨਆਈਏ ਦੀ ਟੀਮ ਵੱਲੋਂ, ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਫਿਲਹਾਲ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਜਿਹੜਾ ਇੱਕ ਵੱਡਾ ਸਾਥੀ ਤੇ ਛੋਟਾ ਭਰਾ ਹੈਗਾ Anmol Bishnoi, ਤੇ ਹੁਣ ਜਿਹੜੀ ਐਨਆਈਏ ਦੀ ਟੀਮ ਵੱਲੋਂ ਲਗਾਤਾਰ Anmol Bishnoi ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ Anmol Bishnoi ਜਿਹੜੀ ਹੈਗੀ ਆ ਕੀ ਵੱਡੇ ਖੁਲਾਸੇ ਕਰਦਾ ਹੈ, ਕਿਉਂਕਿ ਇੱਕ ਲੋੜੀਂਦਾ ਜਿਹੜਾ ਹੈਗਾ ਗੈਂਗਸਟਰ ਹੈਗਾ ਪੰਜਾਬ ਦਾ ਤੇ ਜਿਹੜਾ ਅਮਰੀਕਾ 'ਚ ਰਹਿ ਕੇ ਲਾਰੈਂਸ ਗੈਂਗ ਚਲਾ ਰਿਹਾ ਸੀ, ਮੁੱਖ ਜਿਹੜਾ ਇੱਕ ਚਿਹਰਾ ਹੈਗਾ ਲਾਰੈਂਸ ਗੈਂਗ ਦਾ ਲਾਰੈਂਸ ਬਿਸ਼ਨੋਈ ਦੇ ਬਾਅਦ ਜੇ ਗੱਲ ਕਰੀਏ ਉਸਦਾ ਛੋਟਾ ਭਰਾ Anmol Bishnoi. ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਆਖਿਰਕਾਰ ਕੀ ਵੱਡੇ ਖੁਲਾਸੇ ਜਿਹੜਾ ਹੈਗਾ Anmol Bishnoi ਕਰਦਾ ਹੈ ਤੇ ਉਨੱਤੀ ਨਵੰਬਰ ਨੂੰ ਹੁਣ ਦੁਬਾਰਾ ਉਹਦੀ ਪੇਸ਼ੀ ਹੋਏਗੀ ਤੇ ਗਿਆਰਾਂ ਦਿਨਾਂ ਦੀ ਐਨਆਈਏ ਦੀ ਹਿਰਾਸਤ 'ਚ ਜਿਹੜਾ ਹੈਗਾ Anmol Bishnoi ਨੂੰ ਭੇਜ ਦਿੱਤਾ ਗਿਆ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.